ਤੇ ਆਹ ਦੇਖੋ ਲਓ ਵੀ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਮੇਲੇ ਛਪਾਰ ਦੇ ਤੇ ਬਹੁਤ ਵੱਡਾ ਹੁੰਦਾ Mela ਛਪਾਰ ਦਾ। ਜਿਵੇਂ ਤੁਸੀਂ ਪਿਛਲੀ ਵੀਡੀਓ 'ਚ ਆਪਾਂ ਤੁਹਾਨੂੰ ਮੇਲਾ ਦਿਖਾਇਆ ਸੀ, ਪਰ ਤੁਹਾਡੇ ਕਮੈਂਟ ਬਹੁਤ ਆ ਰਹੇ ਸੀ ਵੀ ਸਾਨੂੰ ਮੇਲਾ ਫੇਰ ਦਿਖਾਓ, ਤੇ ਆਪਾਂ ਅੱਜ ਫੇਰ ਪਹੁੰਚ ਗਏ ਤੇ ਤੁਹਾਨੂੰ ਸਾਰਾ ਅੱਜ ਮੇਲਾ ਦਿਖਾਵਾਂਗੇ। ਤੇ ਇਸ ਵਾਰ ਤੁਸੀਂ ਉਹਦੇ ਨਾਲੋਂ ਅੱਗੇ ਨਾਲੋਂ ਵੀ ਵੱਧ ਕਮੈਂਟ ਕਰਨੇ ਆ ਵੀ ਤੁਸੀਂ ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ ਜਾਂ ਬਾਹਰੋਂ ਵੀ ਕੋਈ ਆਪਣੀ ਵੀਡੀਓ ਦੇ ਕਮੈਂਟ ਜ਼ਰੂਰ ਕਰਿਓ। ਤੇ ਲਓ ਵੀ ਅੱਜ ਤੁਹਾਨੂੰ ਆਪਾਂ ਸਾਰਾ ਮੇਲਾ ਦਿਖਾਉਣੇ ਆ ਛਪਾਰ ਦਾ। ਲਓ ਜੀ, ਐਵੇਂ ਇੱਥੇ ਸਾਰੀਆਂ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ ਲੱਗੀਆਂ ਹੋਈਆਂ ਛਪਾਰ ਦੇ ਮੇਲੇ ਤੇ। ਬਹੁਤ ਇਕੱਠ ਆ ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਅੱਜ ਆਪਾਂ ਫੇਰ ਪਹੁੰਚੇ ਹਾਂ ਛਪਾਰ ਤੇ, ਤੁਹਾਨੂੰ ਸਾਰਾ ਛਪਾਰ ਦਾ ਅੱਜ ਆਪਾਂ ਮੇਲਾ ਦਿਖਾਵਾਂਗੇ। ਤੇ ਇਕੱਠ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਆ। ਤੇ ਬਾਕੀ ਤੁਸੀਂ ਕਮੈਂਟ ਜ਼ਰੂਰ ਕਰਨਾ, ਤੇ ਜਿਹੜੇ ਜਿਹੜੇ ਛਪਾਰ ਦੇ ਮੇਲੇ ਆ ਗਏ ਜਾਂ ਜਿਨ੍ਹਾਂ ਨੇ ਦੇਖ ਲਿਆ ਉਹ ਵੀ ਕਮੈਂਟ ਜ਼ਰੂਰ ਕਰਿਓ। ਬਾਕੀ ਕਿੱਥੋਂ ਤੋਂ ਆਪਣੀ ਤੁਸੀਂ ਵੀਡੀਓ ਦੇਖਦੇ ਹੋ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ ਹੋ ਨਾ, ਜਾਂ ਬਾਹਰੋਂ ਵੀ ਕੋਈ ਆਪਣੀ ਵੀਡੀਓ ਦੇਖਦਾ ਜਾਂ ਕਿਹੜੀ ਸਟੇਟ ਤੋਂ ਆਪਣੀ ਵੀਡੀਓ ਦੇਖਦਾ, ਉਹ ਵੀ ਕਮੈਂਟ ਜ਼ਰੂਰ ਕਰਿਓ ਤੇ ਆਪਾਂ ਤੁਹਾਡਾ ਰਿਪਲਾਈ ਜ਼ਰੂਰ ਕਰਾਂਗੇ। ਤੇ ਬਾਕੀ ਐਵੇਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਵੱਡਾ ਹੁੰਦਾ Mela ਛਪਾਰ ਦਾ ਜੀ, ਤੇ ਦੇਖ ਸਕਦੇ ਹੋ ਕਿੰਨਾ ਇਕੱਠ ਆ। ਲਓ ਵੀ, ਬਾਕੀ ਅੱਗੇ ਚੰਡੋਲ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਜਿਹੜੇ ਜਿਹੜੇ ਛਪਾਰ ਦੇ ਮੇਲੇ ਆ ਗਏ ਉਹ ਵੀ ਕਮੈਂਟ ਜ਼ਰੂਰ ਕਰਿਓ। ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਆਪਣੇ ਜਿਹੜੇ ਭੈਣ ਭਰਾ ਬਾਹਰ ਗਏ ਹੋਏ ਆ ਉਹਨਾਂ ਤੱਕ ਆਪਣੀ ਵੀਡੀਓ ਪਹੁੰਚੇ, ਤੇ ਇੰਨੀ ਕੁ ਸ਼ੇਅਰ ਕਰ ਦਿਓ। ਲਓ ਵੀ ਦੇਖੋ ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਤੇ ਐਵੇਂ ਦੀਆਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਇੰਨਾ ਇਕੱਠ ਆ ਦੇਖ ਸਕਦੇ ਹੋ ਮੇਲੇ ਦੇ ਉੱਪਰ। ਬਾਕੀ ਤੁਹਾਨੂੰ ਚੰਡੋਲ ਵਗੈਰਾ ਸਾਰੇ ਦਿਖਾਉਣੇ ਆ ਤੇ ਮਠਿਆਈ ਦੀਆਂ ਦੁਕਾਨਾਂ ਹਨਾ। ਲਓ ਵੀ ਦੇਖੋ, ਤੇ ਅੱਜ ਇਕੱਠ ਬਹੁਤ ਆ ਮੇਲੇ ਤੇ। ਤੇ ਆਪਾਂ ਛਪਾਰ ਦੇ ਮੇਲੇ ਨਾਈਟ ਵਿਊ ਵੀ ਪਾਇਆ ਹੋਇਆ, ਤੁਸੀਂ ਉਹ ਵੀ ਵੀਡੀਓ ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਵੀ ਆਪਾਂ ਤੁਹਾਨੂੰ ਸਾਰਾ ਨਾਈਟ ਵਿਊ ਜਿਹੜਾ ਮੇਲੇ ਦਾ ਉਹ ਦਿਖਾਇਆ ਸੀ ਵੀ ਕਿਵੇਂ ਦਾ ਹੁੰਦਾ ਰਾਤ ਦਾ ਵਿਊ ਸਾਰਾ। ਤੇ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਦਿਨ ਦਾ ਵਿਊ। ਲਓ ਵੀ ਇੱਧਰ ਦੇਖੋ ਜਿਵੇਂ। ਤੇ ਤੁਸੀਂ ਬਹੁਤ ਜ਼ਿਆਦਾ ਵੀਡੀਓ ਨੂੰ ਪਿਆਰ ਦਿੱਤਾ, ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਆ। ਤੇ ਜਿਉਂਦੇ ਵਸਦੇ ਰਹੋ ਹਨਾ, ਬਹੁਤ ਜ਼ਿਆਦਾ ਤੁਸੀਂ ਪਿਆਰ ਦਿੱਤਾ ਤੇ ਇਦਾਂ ਹੀ ਪਿਆਰ ਬਣਾ ਕੇ ਰੱਖਣਾ। ਆਪਾਂ ਤੁਹਾਡੇ ਵਾਸਤੇ ਘੈਂਟ ਘੈਂਟ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਆਪਣੇ ਸੱਜਣ ਮਿੱਤਰ ਭੈਣ ਭਰਾਵਾਂ ਤੱਕ ਆਪਣੀ ਵੀਡੀਓ ਪਹੁੰਚੇ, ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਹਰ ਇੱਕ ਤੱਕ ਮਤਲਬ ਵੀਡੀਓ ਪਹੁੰਚੇ ਆਪਣੀ। ਲਓ ਵੀ ਆਹ ਦੇਖੋ ਜਿਵੇਂ ਕੱਪੜਿਆਂ ਦੀਆਂ ਦੁਕਾਨਾਂ ਵੀ ਨੇ ਇੱਥੇ ਛਪਾਰ ਦੇ ਮੇਲੇ ਤੇ। ਤੇ ਮੌਸਮ ਜੇ ਕਹੀਏ ਮੌਸਮ ਸਾਫ਼ ਆ, ਤੁਸੀਂ ਦੇਖ ਸਕਦੇ ਹੋ ਧੁੱਪ ਨਿਕਲੀ ਹੋਈ ਆ ਹਨਾ। ਤੇ ਪੰਜਾਬ ਪੰਜਾਬ ਦੇ ਵਿੱਚ ਸਭ ਤੋਂ ਮਸ਼ਹੂਰ ਮੇਲਾ ਛਪਾਰ ਦਾ, ਤੇ ਬਹੁਤ ਵੱਡਾ ਮੇਲਾ ਹੁੰਦਾ ਜੀ, ਤੇ ਬਹੁਤ ਇਕੱਠ ਆ ਮੇਲੇ ਦੇ ਉੱਤੇ, ਤੁਸੀਂ ਦੇਖ ਸਕਦੇ ਹੋ। ਬਾਕੀ ਸਟੈਂਡ ਵਗੈਰਾ ਤੁਸੀਂ ਮੋਟਰਸਾਈਕਲ ਗੱਡੀਆਂ ਜੇ ਲਾਉਣੀਆਂ ਨੇ ਤਾਂ ਉਹ ਸਟੈਂਡ ਇੱਥੇ ਹੈਗੇ ਆ, ਤੁਸੀਂ ਆ ਕੇ ਲਾ ਸਕਦੇ ਹੋ, ਤੁਹਾਨੂੰ ਪਰਚੀ ਮਿਲੂਗੀ। ਠੀਕ ਆ ਜੀ। ਲਓ ਜੀ, ਬਾਕੀ ਦੇਖੋ ਕਿੰਨਾ ਇਕੱਠ ਆ।
ਅੱਜ ਦੋ ਸੌ ਰੁਪਈਆ ਲਾਉਣ ਵੇਲੇ ਨਹੀਂ ਸੋਚਣਾ, ਅੱਜ ਦੋ ਸੌ ਦਾ ਨੋਟ ਲਾ ਕੇ ਛੱਡ ਦੋ ਤੀਰ।
ਲਓ ਵੀ, ਲਓ ਵੀ ਬਾਈ ਕਹਿੰਦਾ ਦੋ ਸੌ ਰੁਪਏ ਲਾ ਕੇ ਨਾ ਸੋਚੋ, ਹੂੰ ਰਾਤੋਂ ਰਾਤ ਮੈਂ ਨਾ ਅਮੀਰ ਕਰ ਅਮੀਰ ਹੋ ਜਾਓਗੇ ਭਾਈ, ਲਾਟਰੀ ਪੈਂਦੀ ਯਾਰ। ਲਓ ਜੀ, ਤੇ ਦੇਖ ਸਕਦੇ ਹੋ। ਆ ਲਓ ਜੀ, ਤੇ ਅੱਗੇ ਆ ਕੇ ਚੰਡੋਲ ਝੂਲੇ ਤੁਹਾਨੂੰ ਸਾਰੇ ਆਪਾਂ ਦਿਖਾਵਾਂਗੇ ਕੋਲੇ ਜਾ ਕੇ। ਲਓ ਜੀ, ਐਵੇਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਜਿਵੇਂ ਤੁਸੀਂ ਦੇਖ ਸਕਦੇ ਹੋ, ਤੇ ਇਕੱਠ ਬਹੁਤ ਆ। ਚੱਲਦੇ ਆ ਅੱਗੇ।
ਲਓ ਵੀ ਦੇਖੋ ਇਕੱਠ ਕਿੰਨਾ, ਤੇ ਆਪਾਂ ਚੰਡੋਲ ਦੇ ਬਿਲਕੁਲ ਨੇੜੇ ਪਹੁੰਚ ਚੁੱਕੇ ਹਾਂ। ਤੁਹਾਨੂੰ ਚੰਡੋਲ ਦਿਖਾਉਂਦੇ ਆ, ਬਾਕੀ ਮੇਲਾ ਦਿਖਾਉਂਦੇ ਆ ਸਾਰਾ। ਬਾਕੀ ਆਹ ਇੱਦਾਂ ਭਾਂਡੇ, ਪੇਚਕਸ, ਪਲਾਸ ਤੁਹਾਨੂੰ ਸਾਰੇ ਮਿਲ ਜਾਣਗੇ। ਲਓ ਵੀ, ਤੇ ਬਾਕੀ ਇਕੱਠ ਬਹੁਤ ਆ। ਲਓ ਵੀ ਦੇਖੋ, ਤੇ ਮੌਸਮ ਬਹੁਤ ਸਾਫ਼ ਆ ਨਾ, ਜੇ ਆਪਾਂ ਮੌਸਮ ਦੀ ਗੱਲ ਕਰੀਏ, ਮੌਸਮ ਬਹੁਤ ਸਾਫ਼ ਆ, ਵਧੀਆ ਮੌਸਮ ਆ, ਮਤਲਬ ਕਿ ਦੇਖ ਵੀ ਮਤਲਬ ਮੀਂਹ ਨਹੀਂ ਹੈਗਾ, ਬਹੁਤ ਵਧੀਆ ਮੌਸਮ ਆ। ਲਓ ਜੀ, ਤੇ ਅੱਗੇ ਇਕੱਠ ਦੇਖੋ ਕਿੰਨਾ ਜ਼ਿਆਦਾ, ਤੁਸੀਂ ਦੇਖ ਸਕਦੇ ਹੋ, ਤੇ ਬਹੁਤ ਇਕੱਠ ਆ। ਲਓ ਵੀ, ਤੇ ਇਕੱਠ ਬਹੁਤ ਜ਼ਿਆਦਾ ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਾਕੀ ਐਵੇਂ ਦੀਆਂ ਤੁਹਾਨੂੰ ਗੇਮਾਂ ਮਿਲ ਜਾਣਗੀਆਂ, ਜਿਵੇਂ ਆਹ ਨਿਸ਼ਾਨੇ ਲਾਉਣ ਵਾਲੀ ਹੋ ਗਈ ਹੈ ਨਾ, ਤੇ ਆਹ ਨੰਬਰ ਵਾਲੀ ਹੋ ਗਈ, ਆਹ ਗਲਾਸਾਂ ਵਾਲੀ ਹੋ ਗਈ, ਜੇ ਗਲਾਸ ਸਿੱਟਣੇ ਹੋਣ ਨਾ, ਐਵੇਂ ਦੀਆਂ ਸਾਰੀਆਂ ਤੁਹਾਨੂੰ ਗੇਮਾਂ ਇੱਥੋਂ ਮਿਲ ਜਾਣਗੀਆਂ। ਤੇ ਬਹੁਤ ਕੁਝ ਤੁਹਾਨੂੰ ਛਪਾਰ ਦੇ ਮੇਲੇ ਦੇਖਣ ਨੂੰ ਮਿਲ ਜੂਗਾ ਜੇ ਆਪਾਂ ਗੱਲ ਕਰੀਏ। ਤੇ ਬਹੁਤ ਵੱਡਾ ਜੀ, ਪੰਜਾਬ ਦਾ ਬਹੁਤ ਮਸ਼ਹੂਰ ਮੇਲਾ ਇਹ, ਤੇ ਬਹੁਤ ਵੱਡਾ ਮੇਲਾ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ। ਤੇ ਬਾਕੀ ਐਵੇਂ ਰਿੰਗ ਤੁਹਾਨੂੰ ਮਿਲ ਜੂਗੀ, ਜਿਹੜੀ ਰਿੰਗ ਤੁਸੀਂ ਮਤਲਬ ਪਾ ਦੋ, ਸਾਰਿਆਂ ਨੂੰ ਪਤਾ ਹੀ ਹੈ ਤਕਰੀਬਨ ਇਹ ਚੀਜ਼ਾਂ ਦਾ ਨਾ, ਤੇ ਇਹ ਚੀਜ਼ਾਂ ਤੁਹਾਨੂੰ ਸਾਰੀਆਂ ਛਪਾਰ ਦੇ ਮੇਲੇ ਤੇ ਮਿਲ ਜਾਣਗੀਆਂ। ਲਓ ਵੀ, ਸਿੰਗਾਪੁਰ ਦੁਬਈ ਵਾਲੇ ਕਹਿੰਦੇ ਇਹ ਛਪਾਰ ਦੇ ਮੇਲੇ 'ਚ ਆ ਗਏ, ਤੇ ਆਹ ਤੁਹਾਨੂੰ ਸਿੰਗਾਪੁਰ ਦੁਬਈ ਵਾਲਾ ਸਵਾਦ ਹੁਣ ਇਸ ਵਾਰ ਛਪਾਰ ਦੇ ਮੇਲੇ 'ਚ ਜਿਵੇਂ ਲਿਖਿਆ ਹੋਇਆ ਬਾਈਆਂ ਨੇ, ਤੇ ਇਹ ਤੁਹਾਨੂੰ ਹਰ ਇੱਕ ਚੀਜ਼ ਇੱਥੇ ਮਿਲ ਜੂਗੀ। ਤੇ ਚੱਲਦੇ ਹਾਂ ਅੱਗੇ, ਤੇ ਜ਼ਰੂਰ ਆਓ ਛਪਾਰ ਦੇ ਮੇਲੇ, ਜਿਹੜੇ ਨਹੀਂ ਆਏ ਹਾਲੇ ਤੱਕ ਜ਼ਰੂਰ ਦੇਖ ਕੇ ਜਾਓ ਜੀ। ਬਾਕੀ ਦੇਖੋ ਇਕੱਠ, ਹੁਣ ਇਕੱਠ ਦੇਖੋ, ਤੇ ਮੌਸਮ ਦੇਖੋ ਕਿੰਨਾ ਸੋਹਣਾ, ਤੇ ਵਿਊ ਦੇਖੋ ਕਿੰਨਾ ਸੋਹਣਾ ਆ ਰਿਹਾ ਹੈ ਨਾ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਪਿਛਲੀ ਵੀਡੀਓ ਤੁਸੀਂ ਜਾ ਕੇ ਦੇਖੋ ਜੀ, ਆਪਾਂ ਨਾਈਟ ਤੁਹਾਨੂੰ ਵਿਊ ਦਿਖਾਇਆ ਛਪਾਰ ਦੇ ਮੇਲੇ, ਉਹਦੇ ਤੁਹਾਨੂੰ ਆਪਾਂ ਤਕਰੀਬਨ ਸਾਰੀ ਐਕਟੀਵਿਟੀ ਦਿਖਾਈ ਤੇ ਨਾਈਟ ਦੀ, ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਦਿਨ ਦੀ। ਅੱਜ ਤੁਹਾਨੂੰ ਸਾਰੀ ਦਿਨ ਦੀ ਆਪਾਂ ਦਿਖਾਵਾਂਗੇ ਚੰਡੋਲ ਹੈ ਨਾ, ਝੂਲੇ, ਕਿਸ਼ਤੀਆਂ, ਬਹੁਤ ਸਾਰਾ ਤੁਹਾਨੂੰ ਛਪਾਰ ਦੇ ਮੇਲੇ 'ਚ ਆਪਾਂ ਦਿਖਾਵਾਂਗੇ ਅੱਜ। ਤੇ ਬਹੁਤ ਇਕੱਠ ਆ ਜੀ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਤੇ ਬਾਕੀ ਤੁਸੀਂ ਕਮੈਂਟ ਕਰਿਓ ਜੇ ਨਾਈਟ ਵਿਊ ਹੋਰ ਤੁਸੀਂ ਦੇਖਣਾ, ਆਪਾਂ ਨਾਈਟ ਵਿਊ ਦੁਬਾਰਾ ਤੁਹਾਡੇ ਲਈ ਬਣਾ ਦਾਂਗੇ ਵੀਡੀਓ, ਕੋਈ ਐਡਾ ਚੱਕਰ ਨਹੀਂ ਹੈਗਾ। ਤੇ ਬਾਕੀ ਐਵੇਂ ਸਾਰੀਆਂ ਦੁਕਾਨਾਂ, ਪੇਠੇ ਦੀ ਮਠਿਆਈ ਹੈ ਨਾ, ਸਾਰੀਆਂ ਐਵੇਂ ਦੁਕਾਨਾਂ ਨੇ। ਲਓ ਵੀ, ਲਓ ਵੀ, ਟਿਕਟਾਂ ਪੰਜਾਹ ਰੁਪਏ ਦੀ ਮਾਫ ਤੇ ਜੀ।
ਲਓ ਜੀ, ਤੇ ਇੱਧਰ ਵੀ ਦੇਖੋ ਗਜਲਾ, ਇਹਨੂੰ ਗਜਲਾ ਕਹਿੰਦੇ ਨੇ। ਤੇ ਛਪਾਰ ਦੇ ਮੇਲੇ ਦੇ ਵਿੱਚ ਤੁਹਾਨੂੰ ਇਹ ਬਹੁਤ ਚੀਜ਼ ਦੇਖਣ ਨੂੰ ਮਿਲ ਜੂਗੀ, ਜਿਵੇਂ ਤੁਸੀਂ ਦੇਖ ਸਕਦੇ ਹੋ ਇਹ ਚੀਜ਼ ਛਪਾਰ ਦੇ ਮੇਲੇ ਤੁਹਾਨੂੰ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਜੂਗੀ। ਜਿਵੇਂ ਆਹ ਦੇਖੋ, ਲਓ ਵੀ, ਤੇ ਆਹ ਬਾਈ ਉਹਨੇ ਇੱਧਰ ਬਣਾ ਰਹੇ ਨੇ ਨਾ ਤੁਹਾਨੂੰ ਸਾਰੀ ਇਹ ਜਿਹੜੀ, ਤੇ ਇਹ ਛਪਾਰ ਦੇ ਮੇਲੇ ਦੀ ਆਪਾਂ ਕਹੀਏ ਨਾ ਸਭ ਤੋਂ ਤੁਹਾਨੂੰ ਜ਼ਿਆਦਾ ਦੇਖਣ ਨੂੰ ਮਿਲੂਗੀ, ਤੁਹਾਨੂੰ ਹਰ ਇੱਕ ਦੁਕਾਨ ਦੇ ਉੱਪਰ ਚੀਜ਼ ਛਪਾਰ ਦੇ ਮੇਲੇ 'ਚ ਇਹ ਚੀਜ਼ ਦੇਖਣ ਨੂੰ ਮਿਲੂਗੀ। ਬਾਕੀ ਅੱਗੇ ਚੱਲਦੇ ਹਾਂ ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਹੋਰ ਐਕਟੀਵਿਟੀ। ਬਾਕੀ ਚੰਡੋਲ, ਲਓ ਵੀ ਵਿਊ ਦੇਖੋ ਮੇਲੇ ਦਾ। ਤੇ ਆਹ ਦੇਖੋ ਚੰਡੋਲ ਇੱਧਰ, ਤੇ ਵਿਊ ਦੇਖੋ ਕਿੰਨਾ ਸੋਹਣਾ ਆ ਰਿਹਾ। ਲਓ ਵੀ ਇੱਧਰ ਆ ਗਿਆ ਚੰਡੋਲ, ਤੇ ਇੱਧਰ ਆ ਵੀ ਚੰਡੋਲ। ਚੰਡੋਲ ਉਰੇ ਹੈਗੇ ਆ ਇੱਕ ਦੋ ਇੱਕ ਦੋ ਤਿੰਨ ਚਾਰ ਪੰਜ, ਮੈਨੂੰ ਲੱਗਾ ਪੰਜ ਦੇਖੇ, ਹਾਂ ਪੰਜ ਹੀ ਆ, ਬਾਕੀ ਤੁਸੀਂ ਗਿਣਤੀ ਕਰ ਲਿਓ। ਲਓ ਬਾਕੀ ਆਹ ਦੇਖੋ ਇੱਧਰ, ਤੇ ਬਾਕੀ ਤੁਹਾਨੂੰ ਆਪਾਂ ਦਿਖਾਉਂਦੇ ਆ ਵਾਪਸੀ ਦੇ ਵੇਲੇ ਇੱਧਰ ਤੁਹਾਨੂੰ ਅੱਗੇ ਦਾ। ਤੇ ਆਹ ਦੇਖੋ ਚੰਡੋਲ ਜੀ। ਲਓ ਜੀ, ਬਾਕੀ ਆ ਕਿਸ਼ਤੀ, ਬਾਕੀ ਇਕੱਠ ਦੇਖੋ ਜੀ ਇੱਧਰ, ਤੇ ਦੇਖੋ ਕਿੰਨਾ ਇਕੱਠ ਆ, ਪੈਰ ਧਰਨ ਨੂੰ ਥਾਂ ਨਹੀਂ ਹੈਗੀ।
ਲਓ ਵੀ ਇੱਧਰ ਆਹ ਝੂਲਾ ਸਭ ਤੋਂ ਖਤਰਨਾਕ ਆਹ ਝੂਲਾ ਆ ਜਾ। ਆਹ ਝੂਲਾ ਵੀ ਮੈਨੂੰ ਸਭ ਤੋਂ ਖਤਰਨਾਕ ਲੱਗਿਆ ਛਪਾਰ ਦੇ ਮੇਲੇ ਤੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਹੜਾ ਲੱਗਿਆ ਤੇ ਤੁਹਾਨੂੰ ਕਿਹੜੇ ਝੂਲੇ ਡਰ ਲੱਗਦਾ ਨਾ। ਮੈਨੂੰ ਤਾਂ ਬਈ ਆਹ ਝੂਲਾ ਸਭ ਤੋਂ ਜ਼ਿਆਦਾ ਉਹ ਲੱਗਿਆ ਵੀ ਮੈਨੂੰ ਲੱਗਦਾ ਵੀ ਬੰਦਾ ਜਿਗਰ ਵਾਲੇ ਬੈਠੂ ਇਹਦੇ ਉੱਪਰ। ਲਓ ਵੀ ਦੇਖੋ, ਲਓ ਵੀ ਦੇਖੋ, ਹਜੇ ਹਜੇ ਤਾਂ ਨਾ ਉੱਪਰਲੀ ਸਾਈਡ ਜਾਣਾ, ਹਜੇ ਤਾਂ ਮਤਲਬ ਮੁੜ ਰਿਹਾ ਨਾ ਇੱਥੋਂ, ਹਜੇ ਉੱਪਰਲੀ ਸਾਈਡ ਜਾਣਾ। ਹੁਣੇ ਬਾਈ ਮਤਲਬ ਹੌਲੀ ਕਰ ਰਿਹਾ, ਹੌਲੀ ਹੋ ਗਿਆ ਇਹ, ਇਹ ਬਾਅਦ ਉੱਪਰਲੀ ਸਾਈਡ ਜਾਣਾ। ਤੇ ਇਕੱਠ ਦੀ ਜੇ ਮੈਂ ਗੱਲ ਕਰੀਏ, ਇਕੱਠ ਬਹੁਤ ਆ। ਲਓ ਜੀ ਆਹ ਦੇਖੋ ਸਾਰਾ, ਆਹ ਚੱਲਦੀ ਆ ਕਿਸ਼ਤੀ ਇੱਧਰ। ਤੇ ਬਾਕੀ ਮੌਸਮ ਦੇਖੋ ਕਿੰਨਾ ਸੋਹਣਾ ਤੇ ਵਿਊ ਦੇਖੋ ਕਿੰਨਾ ਸੋਹਣਾ ਆ ਰਿਹਾ। ਲਓ ਜੀ ਆ ਜਾ। ਤੇ ਆਹ ਬਾਈ ਲਟਕਣ ਵਾਲਾ ਪੰਜ ਸੌ ਨਾਮ ਆ, ਪਝੱਤਰ ਸਕਿੰਟ ਭਾਈ। ਦੇਖਦੇ ਆ ਦੇਖਦੇ ਆ ਬਾਈ। ਤੇ ਇਹ ਭਾਈ ਲੈ ਬਾਈ, ਇਹ ਲੈ ਵੀ ਦੇਖਦੇ ਆ ਵੀ ਬਾਈ ਲੱਗੂ ਪਤਾ ਹੁਣ। ਇਹ ਬਾਈ ਨੇ ਜ਼ੋਰ ਵੱਧ ਮਾਰਤਾ ਥੋੜਾ ਜਿਹਾ। ਨਹੀਂ, ਮੁਸ਼ਕਲ ਆ, ਮੁਸ਼ਕਲ ਆ, ਬਾਈ ਨੇ ਪਹਿਲੇ ਜ਼ੋਰ ਵੱਧ ਮਾਰਤਾ ਨਾ। ਨਹੀਂ ਆ ਜਾ। ਤੇ ਬਾਕੀ ਇੱਧਰ ਦੇਖੋ ਚੰਡੋਲ, ਤੇ ਆਹ ਵੀ ਚੰਡੋਲ ਇੱਧਰ, ਬਾਕੀ ਇੱਧਰ ਸਾਰਾ। ਲਓ ਵੀ, ਤੇ ਬਹੁਤ ਇਕੱਠ ਆ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਇਕੱਠ ਆ ਤੇ ਬਹੁਤ ਸੰਗਤ ਆਈ ਹੋਈ ਆ। ਲਓ ਜੀ ਦੇਖੋ ਇਕੱਠ, ਤੇ ਦੇਖ ਸਕਦੇ ਹੋ ਛਪਾਰ ਦਾ ਤੁਸੀਂ ਮੇਲਾ। ਤੇ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਵੀ ਜਿਹੜੇ ਵੀ ਆਪਣੇ ਭੈਣ ਭਰਾ ਸੱਜਣ ਮਿੱਤਰ ਬਾਹਰ ਨੇ ਉਹਨਾਂ ਤੱਕ ਵੀ ਆਪਣੀ ਵੀਡੀਓ ਪਹੁੰਚ ਜਾਵੇ ਤੇ ਪਤਾ ਲੱਗੇ ਵੀ ਹਾਂ ਪੰਜਾਬ ਦਾ ਸਭ ਤੋਂ ਮਸ਼ਹੂਰ ਮੇਲਾ ਜੀ ਛਪਾਰ ਦਾ। ਤੇ ਇੰਨੀ ਕੁ ਵੀਡੀਓ ਸ਼ੇਅਰ ਕਰ ਦਿਓ। ਤੇ ਨਹੀਂ ਆਪਾਂ ਤੁਹਾਨੂੰ ਕਦੇ ਕਿਸੇ ਵੀਡੀਓ ਨੂੰ ਸ਼ੇਅਰ ਕਰਨ ਨੂੰ ਕਿਹਾ ਨਹੀਂ ਹੈਗਾ, ਪਰ ਅੱਜ ਆਪਾਂ ਤੁਹਾਨੂੰ ਤਾਂ ਕਹਿ ਰਹੇ ਹਾਂ ਕਿਉਂਕਿ ਬਹੁਤ ਵੱਡਾ ਮੇਲਾ ਜੀ ਤੇ ਆਪਣਾ ਹੱਕ ਬਣਦਾ ਵੀ ਆਪਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੀਏ। ਲਓ ਜੀ ਦੇਖੋ, ਤੇ ਇੱਧਰ ਐਵੇਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਦੇਖੋ ਜੀ। ਤੇ ਇਕੱਠ ਬਹੁਤ ਜ਼ਿਆਦਾ ਹੋ ਗਿਆ, ਜਿਵੇਂ ਤੁਸੀਂ ਦੇਖ ਸਕਦੇ ਹੋ ਬਹੁਤ ਇਕੱਠ ਆ। ਤੇ ਆਪਾਂ ਤੁਹਾਨੂੰ ਘਰ ਬੈਠੇ ਛਪਾਰ ਦਾ ਮੇਲਾ ਦਿਖਾ ਰਿਹਾ। ਇੱਧਰ ਐਵੇਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਜਿਵੇਂ ਤੁਸੀਂ ਦੇਖ ਸਕਦੇ ਹੋ, ਤੇ ਐਵੇਂ ਦੀਆਂ ਸਾਰੀਆਂ ਤੁਹਾਨੂੰ ਇੱਥੋਂ ਸਮਾਨ ਮਿਲ ਜੂਗਾ, ਪਲੇਟਾਂ ਨਾ, ਕੱਪ, ਪਰਸ। ਲਓ ਵੀ, ਤੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ ਵੀ ਦਸ ਰੁਪਏ ਦਾ ਸਮਾਨ ਵੀ ਤੁਹਾਨੂੰ ਮਿਲ ਜੂ, ਦਸ ਰੁਪਏ ਸੇਲ ਜਿਵੇਂ ਆਹ ਦੇਖੋ ਦਸ ਰੁਪਏ ਸੇਲ ਵੀ ਲੱਗੀ ਹੋਈ ਆ। ਲਓ ਜੀ ਆਹ ਸਾਰਾ ਸਮਾਨ ਤੁਹਾਨੂੰ ਦਸ ਦਸ ਰੁਪਏ ਦਾ ਮਿਲ ਜੂ। ਲਓ ਵੀ ਦਸ ਰੁਪਏ। ਤੇ ਅੱਗੇ ਚੱਲਦੇ ਹਾਂ ਜੀ ਬਾਕੀ। ਲਓ ਵੀ, ਤੇ ਬਹੁਤ ਵੱਡਾ ਮੇਲਾ ਜੀ, ਮੇਲਾ ਛਪਾਰ ਦਾ।
I don't ever slow up, no I don't take shit. I got no love for the fakeness. If you wanna play tough and wanna hate this, I'll always show up.
I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. Everything I do so instinctive and so passionate. Every word I move so descriptive like an adjective. I got a vendetta against people who patented being negative when you should be getting after it.
I got facts over facts over tracks, this and that, spitting slow, spitting fast. I could roast, I could gas, think I'm okay at last, but I don't know if that can erase all the past and the pettiness, a reflection of the emptiness. Hilarious, you think you're worth my time, you're delirious, mysterious, because you hide behind a fake exterior. Inferior, you know I'll always be a bit superior. Get off of me, this ain't no humble brag. I want you to hear words you can say.
ਲਓ ਵੀ ਇੱਧਰ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ, ਜਿਵੇਂ ਮਠਿਆਈ ਦੀਆਂ ਬਹੁਤ ਸਾਰੀਆਂ ਦੁਕਾਨਾਂ ਜਿਵੇਂ ਤੁਸੀਂ ਦੇਖ ਸਕਦੇ ਹੋ ਲੱਗੀਆਂ ਹੋਈਆਂ ਨੇ ਛਪਾਰ ਦੇ ਮੇਲੇ ਤੇ। ਲਓ ਵੀ ਤੇ ਬਾਕੀ ਇਕੱਠ ਦੇਖੋ ਹਨਾ, ਤੇ ਤੁਸੀਂ ਇਕੱਠ ਦੇਖੋ ਵੀ ਕਿੰਨਾ ਜ਼ਿਆਦਾ ਹੋ ਗਿਆ। ਤੇ ਬਾਕੀ ਦੁਕਾਨਾਂ ਦੇ ਵੀ ਇਕੱਠ ਬਹੁਤ ਆ ਨਾ। ਲਓ ਵੀ ਕਿਸੇ ਮਤਲਬ ਵੀ ਪੈਰ ਧਰਨ ਨੂੰ ਜਗ੍ਹਾ ਨਹੀਂ ਹੈਗੀ, ਬਹੁਤ ਇਕੱਠ ਆ ਜੀ ਛਪਾਰ ਦੇ ਮੇਲੇ ਤੇ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਆਪਣੇ ਹਰ ਇੱਕ ਭੈਣ ਭਰਾ ਤੱਕ, ਸੱਜਣ ਮਿੱਤਰ ਤੱਕ, ਬਜ਼ੁਰਗਾਂ ਤੱਕ, ਮਾਤਾ ਮਾਤਾਵਾਂ ਤੱਕ ਨਾ ਵੀਡੀਓ ਆਪਣੀ ਪਹੁੰਚੇ। ਤੇ ਜਿਹੜੇ ਇਸ ਟਾਈਮ ਘਰ ਬੈਠੇ ਨੇ ਆਪਾਂ ਨੂੰ ਦੇਖਦੇ ਆ ਨਾ, ਤਾਂ ਹਰ ਇੱਕ ਤੱਕ ਆਪਣੀ ਵੀਡੀਓ ਪਹੁੰਚੇ। ਬਾਕੀ ਦੇਖੋ ਆ ਕਿੰਨਾ ਸੋਹਣਾ ਹੀ ਲੱਗਦਾ ਚੱਲਦੇ ਜੀ, ਲਾਈਨ ਬਾਈ ਚੱਲ ਰਹੇ ਨੇ, ਕਿਸ਼ਤੀਆਂ ਵੀ ਚੱਲ ਰਹੀਆਂ ਨੇ। ਤੇ ਦੇਖੋ ਲਓ ਵੀ ਦੇਖੋ ਕਿੰਨੇ ਸੋਹਣੇ ਲੱਗਦੇ ਆ। ਲਓ ਵੀ ਦੇਖੋ, ਤੇ ਆਹ ਦੇਖੋ ਕਿੰਨੇ ਸੋਹਣੇ ਲੱਗਦੇ ਆ ਇੱਧਰ। ਤੇ ਆਹ ਦੇਖੋ ਲਓ ਵੀ, ਤੇ ਤੁਸੀਂ ਕਮੈਂਟ ਕਰਿਓ ਆਪਾਂ ਵੀ, ਜੇ ਤੁਸੀਂ ਕਮੈਂਟ ਵੱਧ ਕਰੋਗੇ ਵੀ ਬਹਿ ਕੇ ਵੀਡੀਓ ਬਣਾਓ, ਆਪਾਂ ਬਹਿ ਕੇ ਬਣਾ ਦਾਂਗੇ ਫਿਰ, ਕਿਉਂਕਿ ਆਪਾਂ ਨੂੰ ਵੈਸੇ ਡਰ ਲੱਗਦਾ ਹੈਗੇ, ਪਰ ਜੇ ਤੁਸੀਂ ਕਮੈਂਟ ਕਰੋਗੇ ਵੱਧ ਤੋਂ ਵੱਧ ਆਪਾਂ ਫਿਰ ਬਹਿ ਕੇ ਹੀ ਬਣਾਵਾਂਗੇ ਵੀਡੀਓ। ਤੇ ਆਹ ਦੇਖੋ ਲਓ ਵੀ ਬਹੁਤ ਕਹਿੰਦੇ ਉੱਚੀ ਬਹੁਤ ਜ਼ਿਆਦਾ ਆ। ਬਾਕੀ ਆਹ ਬੱਚਿਆਂ ਵਾਲੀ ਐਕਟੀਵਿਟੀ ਤੁਹਾਨੂੰ ਇੱਥੇ ਬਹੁਤ ਮਿਲ ਜੂਗੀ। ਬਾਕੀ ਆਹ ਚੰਡੋਲ ਜਿਵੇਂ ਹਨਾ, ਲਓ ਵੀ, ਤੇ ਆਹ ਬੱਚਿਆਂ ਵਾਲੀਆਂ ਦੇਖੋ, ਇਹ ਸਾਰੀਆਂ ਇੱਧਰ ਬੱਚਿਆਂ ਵਾਲੀਆਂ ਆ ਗਈਆਂ ਨਾ, ਤੁਸੀਂ ਦੇਖ ਸਕਦੇ ਹੋ। ਲਓ ਵੀ ਤੇ ਬਾਕੀ ਆ ਇੱਧਰ ਚੰਡੋਲ ਚੱਲ ਪਿਆ। ਤੇ ਆਹ ਦੇਖੋ ਵੀ ਕਿੰਨਾ ਸੋਹਣਾ ਲੱਗਦਾ। ਤੇ ਦੇਖੋ ਜੀ ਛਪਾਰ ਦਾ ਮੇਲਾ, ਬਾਕੀ ਬਹੁਤ ਇਕੱਠ ਆ ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ ਦੇਖੋ ਕਿੰਨਾ ਇਕੱਠ ਆ। ਤੇ ਆਹ ਝੂਲਾ ਫੇਰ ਦੇਖੋ ਆ ਗਿਆ ਜੀ। ਲਓ ਵੀ ਹੁਣ ਜਾਊਗਾ ਉੱਪਰ, ਇਹ ਜਾਊ ਹੁਣ, ਹੁਣ ਜਾਊਗਾ ਇਹ, ਦਿਖਾਉਣੇ ਆ ਤੁਹਾਨੂੰ ਉੱਪਰ ਜਾਂਦਾ। ਲਓ ਵੀ ਆਹ ਦੇਖੋ ਇੱਧਰ ਦੇਖੋ, ਲੈ ਵੀ ਹੋ ਗਿਆ ਤੇਜ਼। ਆਹ ਦੇਖੋ ਹੁਣ ਦੇਖੋ ਹੋ ਗਿਆ ਤੇਜ਼ ਪੂਰਾ। ਹੁਣ ਦੇਖੋ ਆਹ ਕੀ ਆ, ਪੈਸੇ ਆ ਗਏ, ਪੈਸੇ ਆ, ਪੈਸੇ ਆ ਗਏ, ਪੈਸੇ ਪੈਸੇ ਆ ਕੀ ਆ ਗਿਆ ਇਹ? ਹਾਂ ਪੈਸੇ ਹੀ ਆਏ ਨੇ।
ਲਓ ਵੀ ਦੇਖੋ ਬਈ, ਤੇ ਤੁਸੀਂ ਕਮੈਂਟ ਕਰੋ ਵੀ ਕਿਹੜਾ ਕਿਹੜਾ ਵੀ ਇਹ ਝੂਲੇ ਦੇ ਵਿੱਚ ਬੈਠੇ। ਆਪਾਂ ਤਾਂ ਬਈ ਕਦੇ ਬੈਠੇ ਨਹੀਂ, ਆਪਾਂ ਐਵੇਂ ਕਹਿੰਦੇ ਕਿਉਂਕਿ ਡਰ ਬਹੁਤ ਲੱਗਦਾ। ਲਓ ਵੀ ਤੇ ਬਹੁਤ ਗਾਹ ਪੈਂਦਾ। ਲਓ ਇਹ ਸੀ ਸਾਰਾ ਦਿਨ ਦਾ ਵਿਊ ਤੇ ਰਾਤ ਦਾ ਤੁਹਾਨੂੰ ਦਿਖਾਇਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ, ਆਪਾਂ ਤੁਹਾਨੂੰ ਰਾਤ ਦਾ ਵਿਊ ਵੀ ਦਿਖਾ ਦਾਂਗੇ। ਬਾਕੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖ ਕਮੈਂਟ ਜ਼ਰੂਰ ਕਰਿਓ। ਬਾਕੀ ਆਹ ਤੁਹਾਨੂੰ ਦਿਖਾਉਣੇ ਇੱਧਰ। ਲਓ ਵੀ ਆਹ ਦੇਖੋ ਜਿਵੇਂ, ਤੇ ਆਹ ਦੇਖੋ ਜਿਵੇਂ ਇੱਧਰ ਨਾ। ਲਓ ਵੀ ਅੱਗੇ ਆ ਜਾਓ। ਲਓ ਵੀ ਦੇਖੋ ਵਿਊ ਛਪਾਰ ਦੇ ਮੇਲੇ ਦਾ ਆ ਰਿਹਾ। ਬਹੁਤ ਇਕੱਠ ਪਹੁੰਚੋ ਛਪਾਰ ਦੇ ਮੇਲੇ ਤੇ ਵੱਧ ਤੋਂ ਵੱਧ। ਤੇ ਆਹ ਇੱਧਰ ਮੌਤ ਦਾ ਖੂਹ, ਇਹ ਆਪਾਂ ਪਿਛਲੀ ਵੀਡੀਓ ਤੁਹਾਨੂੰ ਦਿਖਾਤਾ ਸੀ। ਬਾਕੀ ਜੇ ਤੁਸੀਂ ਕਮੈਂਟ ਕਰੋਗੇ ਆਪਾਂ ਹੋਰ ਦਿਖਾ ਦਾਂਗੇ ਤੁਹਾਨੂੰ। ਤੇ ਬਾਕੀ ਆ ਇੱਧਰ ਨਿਸ਼ਾਨੇ ਲਾਉਣੇ ਆਏ, ਤੇ ਕਿਹੜੇ ਕਿਹੜੇ ਛਪਾਰ ਦੇ ਮੇਲੇ ਨੂੰ ਮਿਸ ਕਰ ਰਹੇ ਹੋ ਉਹ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਆਹ ਗਲਾਸ, ਲਓ ਵੀ ਬਾਈ ਉਹਨੇ ਲੱਗੇ ਨੇ ਸਿੱਟਣ ਗਲਾਸ। ਲਓ ਵੀ ਤੇ ਦੇਖਦੇ ਆ ਬਾਈ ਉਹਨੇ ਕਹਿੰਦੇ ਤੂੰ ਜਵਾਕ ਆ, ਚੱਲ ਦੇਖਦੇ ਆ। ਲੈ ਵੀ ਬਾਈ ਬਾਈ ਛੱਡੂਗਾ। ਲਓ ਵੀ ਨਹੀਂ ਨਹੀਂ, ਤੇ ਆਹ ਤੁਹਾਨੂੰ ਇੱਧਰ ਦਿਖਾਉਣੇ ਆ। ਤੇ ਊਂਠ ਦੀ ਸਵਾਰੀ ਵੀ ਤੁਸੀਂ ਕਰ ਸਕਦੇ ਹੋ। ਬਾਕੀ ਆਹ ਝੂਲਾ ਵੀ ਆ, ਇਹ ਝੂਲੇ ਤੇ ਬਹਿ ਸਕਦੇ ਹੋ। ਇਹ ਤੁਹਾਨੂੰ ਚੱਲਦਾ ਦਿਖਾਉਣੇ ਆ। ਲਓ ਬਈ ਚੱਲ ਪਿਆ ਭਾਈ, ਖਿੱਚਦੇ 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 ਖਿੱਚਦੇ, ਚੱਲ ਖਿੱਚਦੇ। ਤੈਨੂੰ ਆਪਾਂ ਊਂਠ ਦਿਖਾ ਦਿੰਦੇ ਉਧਰ ਹਨਾ। ਲੈ ਵੀ ਖਿੱਚਤਾ ਬਾਈ ਨੇ, ਵੈਸੇ ਹੋਰ ਖਿੱਚੂਗਾ। ਤੇ ਬਾਕੀ ਭੂਤ ਬੰਗਲਾ ਵੀ ਆ, ਤੇ ਊਂਠ ਦੀ ਸਵਾਰੀ ਵੀ ਤੁਸੀਂ ਕਰ ਸਕਦੇ ਹੋ। ਆਹ ਊਂਠ ਆ ਜੀ, ਤੇ ਇੱਧਰ ਆ ਭੂਤ ਬੰਗਲਾ। ਲਓ ਤੇ ਇੱਧਰ ਆ ਚੰਡੋਲ ਦੇਖੋ। ਬਾਕੀ ਉਹ ਕਿਸ਼ਤੀ ਇੱਧਰ ਆ ਨਾ, ਤੇ ਆਹ ਬਾਈ ਨੇ ਰੋਕਤਾ ਕਿਉਂਕਿ ਬੈਠਣ ਵਾਲੇ ਬਹੁਤ ਆ।
ਤੇ ਇੱਧਰ ਦਿਖਾਉਂਦੇ ਆ ਤੁਹਾਨੂੰ। ਲਓ ਵੀ ਆਹ ਵੀ ਚੰਡੋਲ ਦੇਖੋ ਇੱਧਰ, ਤੇ ਇੱਧਰ ਕਿਸ਼ਤੀ। ਤੇ ਅੱਗੇ ਚੱਲਦੇ ਆ। ਲਓ ਵੀ ਦੇਖੋ ਤੁਸੀਂ ਇੱਕ ਵਾਰ ਫੇਰ ਮੇਲੇ ਦਾ ਵਿਊ, ਤੇ ਕਿਹੜੇ ਕਿਹੜੇ ਮੇਰੇ ਭੈਣ ਭਰਾ ਮੇਲੇ ਨੂੰ ਮਿਸ ਕਰਦਾ ਕਮੈਂਟ ਜ਼ਰੂਰ ਕਰਿਓ, ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਦੇਖੋ ਛਪਾਰ ਦਾ ਮੇਲਾ, ਤੇ ਬਹੁਤ ਸਾਰੀ ਐਕਟੀਵਿਟੀ ਤੁਹਾਨੂੰ ਮੇਲੇ 'ਚ ਦੇਖਣ ਨੂੰ ਮਿਲ ਜੂਗੀ, ਤੇ ਬਹੁਤ ਮਸ਼ਹੂਰ ਮੇਲਾ ਜੀ ਛਪਾਰ ਦਾ। ਬਾਕੀ ਆਹ ਦੇਖੋ ਮੂੰਹ ਇੱਧਰ ਭੂਤਾਂ ਵਾਲੇ, ਇਹ ਵੀ ਤੁਹਾਨੂੰ ਮਿਲ ਜਾਣਗੇ। ਲਓ ਵੀ ਤੇ ਆਪਾਂ ਤੁਹਾਨੂੰ ਦਿਖਾਉਂਦੇ ਸਾਰਾ ਇੱਧਰੋਂ ਕਿੰਨਾ ਜ਼ਿਆਦੇ ਆ। ਤੇ ਆਹ ਸਾਰਾ ਵਿਊ ਦੇਖੋ ਮੇਲੇ ਦਾ। ਤੇ ਆਹ ਇੱਧਰ ਵੀ ਮੌਤ ਦਾ ਖੂਹ ਬਣਿਆ, ਦੋ ਬਣੇ ਹੋਏ ਨੇ ਮੌਤ ਦੇ। ਤੇ ਇਸ ਵਾਰ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨੀ ਆ, ਤਾਂ ਕਿ ਹਰ ਇੱਕ ਆਪਣੇ ਭੈਣ ਭਰਾ ਤੱਕ ਆਪਣੀ ਵੀਡੀਓ ਪਹੁੰਚੇ। ਬਾਕੀ ਦੇਖੋ ਕਿੰਨਾ ਇਕੱਠ ਆ ਜੀ। ਬਾਕੀ ਉੱਧਰ ਵੀ ਕਿਸ਼ਤੀ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਲਓ ਵੀ ਦੇਖੋ, ਤੇ ਜੇ ਕੋਈ ਆਪਣਾ ਭੈਣ ਭਰਾ ਆਪਣੀ ਵੀਡੀਓ ਦੇ ਵਿੱਚ ਆਇਆ ਉਹ ਵੀ ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਐਵੇਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਤੇ ਜਿੱਥੋਂ ਤੁਹਾਨੂੰ ਮਠਿਆਈ ਦੀਆਂ, ਗੋਲ ਗੱਪੇ ਹੈ ਨਾ, ਮਤਲਬ ਪੇਠੇ ਦੀ ਮਠਿਆਈ, ਬਹੁਤ ਸਾਰਾ ਖਾਣ ਪੀਣ ਦਾ ਤੁਹਾਨੂੰ ਸਮਾਨ ਮਿਲ ਜੂਗਾ। ਬਾਕੀ ਕੱਪੜਾ ਤੇ ਹੋਰ ਜਿਵੇਂ ਐਨਕਾਂ, ਐਵੇਂ ਦੀਆਂ ਦੁਕਾਨਾਂ ਨੂੰ ਬਹੁਤ ਮਿਲ, ਜਿਵੇਂ ਐਨਕਾਂ ਦੀ ਆ ਗਈ ਨਾ ਸੇਲ ਲੱਗੀ ਆ ਸੌ ਰੁਪਈਏ, ਆਹ ਦੇ ਲਓ ਜੀ, ਆਹ ਸੌ ਰੁਪਈਏ ਸੇਲ ਆ ਉਰੇ। ਤੇ ਐਵੇਂ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ ਇੱਥੇ ਮਿਲ ਜਾਣਗੀਆਂ ਦੇਖਣ ਨੂੰ ਛਪਾਰ ਦੇ ਮੇਲੇ ਤੇ। ਤੇ ਪੇਠੇ ਦੀ ਮਠਿਆਈ ਵੀ ਤੁਹਾਨੂੰ ਇਸ ਵਾਰ ਮਿਲ ਜੂਗੀ ਮੇਲੇ ਦੇ ਉੱਪਰ, ਜਿਵੇਂ ਆਹ ਦੇਖੋ। ਬਾਕੀ ਬੱਚੇ ਦੇ ਖੇਡਾਂ ਬਹੁਤ ਸਾਰੀਆਂ ਮਿਲ ਜਾਣਗੀਆਂ। ਤੇ ਦੇਖੋ ਸਾਰਾ। ਤੇ ਲਓ ਵੀ, ਤੇ ਆਪਾਂ ਤੁਹਾਨੂੰ ਸਾਰਾ ਛਪਾਰ ਦਾ ਮੇਲਾ ਦਿਖਾਇਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਬਹੁਤ ਸਾਰੀਆਂ ਵੀਡੀਓ ਆਪਾਂ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਵਧੀਆ, ਜਿਹੜੇ ਛਪਾਰ ਦੇ ਮਤਲਬ ਛਪਾਰ ਮਤਲਬ ਛਪਾਰ ਹੋ ਗਿਆ ਜਾਂ ਹੋਰ ਮੇਲੇ ਹੋ ਗਏ ਨਾ, ਤੁਹਾਨੂੰ ਸਾਰੇ ਆਪਣੇ ਚੈਨਲ ਤੇ ਦੇਖਣ ਨੂੰ ਮਿਲਣਗੇ। ਤੇ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਹਰ ਇੱਕ ਮੇਲਾ ਕਵਰ ਕਰਨ ਦੀ। ਕਈ ਵਾਰ ਆਪਾਂ ਨੂੰ ਪਤਾ ਨਹੀਂ ਹੁੰਦਾ ਨਾ ਵੀ ਕਿੱਥੇ ਆ ਮੇਲਾ, ਲੰਘ ਜਾਂਦਾ, ਬਾਅਦ ਚ ਪਤਾ ਲੱਗਦਾ, ਉਹਦੇ ਲਈ ਫਿਰ ਮੈਂ ਸੌਰੀ ਮੰਗਦਾ। ਬਾਕੀ ਤੁਸੀਂ ਕਮੈਂਟ ਕਰ ਦਿਆ ਕਰੋ ਵੀ ਇੱਥੇ ਆ ਮੇਲਾ, ਆਪਾਂ ਤੁਹਾਨੂੰ ਕੋਸ਼ਿਸ਼ ਕਰਿਆ ਕਰਾਂਗੇ ਵੀ ਉਹ ਮੇਲਾ ਦਿਖਾਉਣ ਦੀ। ਜਿਵੇਂ ਮੰਨ ਲਓ ਛਪਾਰ ਦਾ ਮੇਲਾ ਮਸ਼ਹੂਰ ਆ, ਪਤਾ ਆਪਾਂ ਨੂੰ ਹਨਾ, ਜਿਵੇਂ ਹੋਰ ਇੱਕ ਦੋ ਮੇਲੇ ਨੇ ਉੱਪਰ ਪਤਾ। ਤੇ ਕਈ ਵੇਲੇ ਕਈ ਵਾਰ ਹੁੰਦਾ ਕੋਈ ਮੇਲਾ ਮਿਸ ਹੋ ਜਾਂਦਾ ਨਾ, ਤੇ ਉਹ ਤੁਸੀਂ ਕਮੈਂਟ ਕਰ ਦਿਆ ਕਰੋ ਤੁਹਾਡੇ ਸ਼ਹਿਰ 'ਚ, ਤੁਹਾਡੇ ਪਿੰਡ 'ਚ ਕੋਈ ਵੀ ਇਹ ਮੇਲਾ ਲੱਗਦਾ ਤਾਂ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਉਹ ਮੇਲਾ ਦਿਖਾਈਏ। ਠੀਕ ਆ ਜੀ।
ਤੇ ਬਾਕੀ ਦੇਖੋ ਕਿੰਨਾ ਇਕੱਠ ਆ ਜੀ, ਬਹੁਤ ਸੰਗਤ ਆਈ ਹੋਈ ਆ, ਤੁਸੀਂ ਦੇਖ ਸਕਦੇ ਹੋ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਛਪਾਰ ਦਾ ਮੇਲਾ ਦਿਖਾਇਆ ਤੇ ਦਿਨ ਦਾ ਸਾਰਾ ਆਪਾਂ ਤੁਹਾਨੂੰ ਮੇਲਾ ਦਿਖਾਇਆ। ਪਿਛਲੀ ਵੀਡੀਓ 'ਚ ਆਪਾਂ ਤੁਹਾਨੂੰ ਰਾਤ ਦਾ ਵਿਊ ਦਿਖਾਇਆ ਸੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦਾ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ। ਤੁਹਾਡਾ ਸਾਰਿਆਂ ਦਾ ਅੱਜ ਤੱਕ ਵੀਡੀਓ ਦੇਖਣ ਲਈ ਧੰਨਵਾਦ ਤੇ ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਕਰਕੇ ਜਰੂਰ ਦੱਸਿਓ ਜੀ, ਠੀਕ ਹੈ? ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।